ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778 ਜੀ। ਅੱਜ ਦੀ ਵੀਡੀਓ ਪਿੰਡ ਦੇਵੀ ਵਾਲਾ ਜੀ, ਤਹਿਸੀਲ ਕੋਟਕਪੂਰਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਰੀਦਕੋਟ। ਤੁਹਾਡੇ ਵਾਸਤੇ ਗਰਮੀਆਂ ਦਾ ਤੋਹਫਾ ਸੂਇਆ ਸਵਾਇਆ ਨਗ ਲੈ ਕੇ ਆਏ ਆ। ਡਿਟੇਲ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਆ ਜੀ। ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਬਾਈ। ਨਾਮ ਬਾਈ ਗੁਰੀ ਆ, ਪਿੰਡ ਦੇਵੀ ਵਾਲਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਕੋਟਕਪੂਰਾ ਬਾਈ।
ਮੋਬਾਈਲ ਨੰਬਰ ਜੀ।
8699077971 ਬਾਈ।
ਠੀਕ ਹੈ ਵੀਰੇ, ਸੂਆ ਕਿੰਨਵਾਂ ਸੂਈ ਹੈ ਜੀ?
ਸੂਆ ਬਾਈ ਮਾਲਕਾਂ ਦੇ ਦੱਸਣ ਮੁਤਾਬਕ ਦੂਜਾ ਸੂਈ, ਅਗਲਾ ਭਾਵੇਂ ਤੀਜਾ ਮੰਨ ਲਵੇ।
ਕਦੋਂ ਸੂਈ ਹੈ ਜੀ?
ਇਹ ਬਾਈ ਰਾਤ ਮੰਨ ਕੇ ਚਲੋ 12-1 ਵਜੇ ਸੂਈ ਆ।
ਠੀਕ ਹੈ, ਬੱਚਾ ਕੀ ਹੈ ਜੀ?
ਵੱਛੀ ਆ ਮਗਰ ਬਾਈ।
ਵੱਛੀ ਚੰਗੀ ਹੈ ਜੀ।
ਹਾਂ ਬਾਈ, ਜੇਰ ਜੂਰ ਦੀ ਜਮਾਂ ਸਾਫ ਆ ਬਾਈ।
ਜੇਰ ਦੀ ਡਨ ਹੈ ਜੀ, ਗਾਰੰਟੀ ਹੈ।
ਹਾਂ, ਵੀਡੀਓ ਆਪਣੇ ਕੋਲੇ ਜੇਰ ਦੀ ਵੀ ਪਈ ਆ।
ਠੀਕ ਹੈ, ਠੀਕ ਹੈ ਵੀਰੇ।
ਹਾਂ,
ਤੇ ਕਿੰਨਾ ਕੁ ਕੱਢਿਆ ਬੋਲਾ ਜੀ?
ਬੋਲਾ ਬਾਈ ਆਪਾਂ ਐਵੇਂ ਕਹੀਏ 5 ਚੋਇਆ 6 ਚੋਇਆ, ਆਪਾਂ ਵੱਛੀ ਨੂੰ ਚੰਗਾ ਕੇ ਬਾਅਦ 2.5 ਕਿਲੋ ਬੋਲਾ ਚੋਲਿਆ।
ਥਣਾਂ ਦੀ ਡਨ ਹੈ ਜੀ।
ਹਾਂ, ਥਣਾਂ ਦੀ ਬਹੁਤ ਸੋਹਣੀ, ਆਪਾਂ ਬੱਚਾ ਲਾ ਕੇ ਹੋਣੀ ਧਾਰਾਂ ਮਾਰ ਦਿੰਦੇ ਆ।
ਠੀਕ ਹੈ ਜੀ, ਪਹਿਲਾਂ ਬੱਚਾ ਲਾ ਕੇ ਧਾਰਾ ਹੀ ਮਾਰ ਦਿਓ ਜੀ।
ਇਹ ਨਿਆਣਾ ਠੰਡੀ ਬਹੁਤ ਜ਼ਿਆਦਾ ਬਈ, ਐ ਨਹੀਂ ਕੋਈ ਲੱਤ ਛੱਡ ਕਰੂਗੀ ਜਾਂ ਮੰਨ ਕੇ ਚੱਲ ਮਾਰੂਗੀ, ਜਿਵੇਂ ਮਰਜ਼ੀ ਭਾਵੇਂ ਅਗਲਾ ਜਵਾਕ ਬਹਾਈ ਰੱਖੇ।
ਸਾਹੀਵਾਲ ਚ ਪੈਂਦੀ ਹੈ ਜੀ। ਵਜਨ ਠੀਕ ਹੈ, ਠੀਕ ਹੈ ਜੀ।
ਹਾਂ,
ਵਜਨ ਵਜੂਦ ਦੇ ਪੱਖ ਤੋਂ ਪੂਰੀ ਚੰਗੀ ਹੈ ਜੀ। ਬਾਕੀ ਠੰਡੀ ਸੀਲ ਤੁਹਾਡੇ ਸਾਹਮਣੇ, ਜਿਵੇਂ ਮਰਜ਼ੀ ਨਿਆਣਾ ਪਾ ਕੇ ਆਪਦੀ ਚੋ ਲਿਓ, ਪਾਉਣਾ ਪਾ ਲਿਓ, ਨਹੀਂ ਲੋੜ ਵੀ ਨਹੀਂ। ਠੰਡੀ ਕਰਮ ਵਾਲੀ ਪੂਰੀ ਹੈ। ਬਾਈ ਦੱਸਦਾ ਕਿ ਰਾਤ ਹੀ ਸੂਈ ਸੀ।
ਆਹ ਵੇਖ ਲਾ ਬਈ,
ਲਓ ਜੀ, ਕਰੋ ਚੈੱਕ।
ਚਵਾਈ ਵੇਖ ਬਾਈ, ਮਈਆਂ ਵਰਗੀ ਆ, ਨਾਲੇ ਥਣ ਕੱਲਾ ਕੱਲਾ
ਮਗਰਲੇ ਥਣਾਂ 'ਚ ਵੀ ਮਾਰਦੀ।
ਹਾਇਆ ਬੌਲਾ ਹੀ ਆ ਬਾਈ, ਵੇਖ ਲਾ ਪੀਲਾ ਪੀਲਾ ਲੈ।
ਡਨ ਹੈ ਜੀ, ਬਸ ਕਰੋ ਵੀਰੇ। ਪਹਿਲੀ ਚਵਾਈ ਚ ਬਾਈ ਦੱਸਦਾ 2.5 ਕਿਲੋ ਬੋਲਾ ਕੱਢਿਆ, ਪਰ ਇੱਕ ਸਾਡਾ ਫਾਇਦਾ ਇਹ ਵੀ ਹੋ ਜਾਣਾ ਕਿ ਬੱਚਾ ਮਗਰ ਤੁਹਾਨੂੰ ਵੱਛੀ ਮਿਲ ਜਾਣੀ ਹੈ।
ਗੈਰ ਕ੍ਰਾਸ ਵੱਛੀ, ਥਣ ਬਹੁਤ ਸੋਹਣਾ ਲੱਗਿਆ ਬਾਈ ਵੱਛੀ ਦਾ ਹੋਣੀ।
ਸਹੀ ਗੱਲ ਹੈ ਜੀ। ਠੀਕ ਹੈ ਵੀਰੇ, ਤੋਰ ਕੇ ਦਿਖਾ ਦਿਓ ਜੀ।
ਹਾਂਜੀ,
ਸਿੰਗ ਆ ਵੀਰੇ, ਮਾਰਦੀ ਮੁਰਦੀ ਤਾਂ ਨਹੀਂ ਜੀ?
ਉਹ ਚੀਜ਼ ਦੀ ਵੀਰੇ ਫੁੱਲ ਗਾਰੰਟੀ, ਭਾਵੇਂ ਅਗਲਾ ਵਿਹੜੇ ਦੇ ਵਿਚਾਲੇ ਠੱਲ ਲਵੇ।
ਠੀਕ ਹੈ ਜੀ, ਬਾਈ ਕਹਿੰਦਾ ਵਿਹੜੇ ਦੇ ਵਿਚਾਲੇ।
ਹਾਂ,
ਬਾਕੀ ਥਣਾਂ ਦੇ ਸਾਈਜ਼ ਤੁਹਾਨੂੰ ਨੇੜੇ ਤੋਂ ਦਿਖਾ ਦਿੰਦਾ ਜੀ। ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ ਜੀ। ਵਜਨ ਵਜੂਦ ਦੇ ਪੱਖ ਤੋਂ ਪੂਰੀ ਚੰਗੀ ਆ, ਠੰਡੀ ਸੀਲ ਦੀ ਵੀ ਗਾਰੰਟੀ ਆ। ਬਾਕੀ ਲਓ ਰੱਸਾ ਬਾਈ ਦਾ ਛੱਡਿਆ ਹੋਇਆ, ਜਿਵੇਂ ਕੋਈ ਮਰਜ਼ੀ ਬੈਠਾ ਰਵੇ।
ਭਾਵੇਂ ਲੈ ਬਾਈ ਠੰਡੀ ਸੀ ਇੱਥੇ ਹੀ ਬਹਿ ਕੋਈ ਲੈ, ਰੱਸਾ ਜਮਾਂ ਖੁੱਲਾ, ਵੱਛੀ ਬੰਨੀ ਅੱਗੇ ਲੈ।
ਬੱਚੇ ਦੇ ਮੂਹਰੇ, ਬੱਚਾ ਮੂਹਰੇ ਬੰਨਿਆ ਵਾ, ਲਾ ਲਓ ਹਿਸਾਬ, ਇੰਨੀ ਠੰਡੀ ਸੀਲ ਆ, ਜਿਵੇਂ ਕੋਈ ਮਰਜ਼ੀ ਬੈਠਾ ਰਵੇ। ਪੂਛ ਪਹਿਲਾਂ ਤੋਂ ਪੱਟੀ ਵੀ ਆ।
ਬਾਕੀ ਥਣ ਵਿਖਾ ਦੇ ਬਾਈ, ਜਮਾਂ ਕੱਲਾ ਕੱਲਾ, ਕੋਈ ਫੋਟ ਨਹੀਂ, ਛਾਂਗ ਨਹੀਂ, ਲੇਵਾ ਨਹੀਂ ਟੁੱਟਵਾ।
ਸਹੀ ਗੱਲ ਆ, ਸੋਹਣਾ ਮੋਟਾ ਥਣ ਲੱਗਿਆ ਵਾ, ਕੱਲਾ ਕੱਲਾ ਨਿਖੜਵਾ। ਕਿੰਨਾ ਕੁ ਪਾਜੂ ਵੀਰੇ ਦੁੱਧ?
ਬਾਈ ਯਾਰ ਮੰਨ ਕੇ ਚੱਲ ਭਾਵੇਂ ਐਂ ਕਹਿ ਦਈਏ 20 ਦੇ ਦੂਗੀ, ਬੰਦਿਆਂ ਨੇ ਤਾਂ ਉਵੇਂ ਹੀ ਮੰਨ ਲੈਣਾ ਵੀ 20 ਦੇ ਦੂਗੀ, 16-17 ਕਿਲੋ ਦੁੱਧ ਆਰਾਮ ਨਾਲ ਦੇ ਦੂਗੀ ਬਾਈ।
ਜਾਇਜ਼ ਜੀ ਡਿਮਾਂਡ ਇਹਦੀ ਜੀ, ਆਫਰ ਹੀ ਜੀ।
ਕਰ ਦਈਏ ਆਫਰ ਹੀ ਬਾਈ, ਮੁੱਲ ਤਾਂ ਭਾਵੇਂ ਅਗਲਾ 45 ਕਰਾ ਲੇ, ਜਮਾਂ ਯੈਸ ਨੂੰ 38,000 ਦੀ ਵੈੜ ਦੇ ਦਾਂਗੇ ਬਾ, ਮਾਨ ਤਾਨ ਕਰ ਦਾਂਗੇ ਬਾਈ।
ਠੀਕ ਹੈ ਜੀ, ਹੋ ਜੂ ਮਾਨਤਾਨ ਜੀ। ਠੀਕ ਹੈ ਜੀ,
ਜਮਾਂ ਮੰਨ ਕੇ ਚੱਲ 38 ਮੁੱਲ ਆ, 37,000 ਦੀ ਆਪਾਂ ਜਿਹੜਾ ਮਰਜ਼ੀ ਕਰ ਲੈ ਜੀ।
ਜਿਹੜਾ ਮਰਜ਼ੀ ਕਰ ਲੈ ਜੀ।
ਹਾਂ, ਚਵਾਈ ਚ ਐ ਨੀ ਵੀ ਪੈਰ ਪੱਟੂਗੀ ਜਾਂ ਹਿਲ ਚੁਲ ਕਰੀ ਜਾਊਗੀ, ਐ ਬਾਲਟੀ ਰੱਖ ਕੇ ਚੋਈ ਆ, ਬਾਲਟੀ ਰੱਖ ਕੇ ਚਵਾ ਕੇ ਦੇ ਦਾਂਗੇ।
ਠੀਕ ਹੈ ਜੀ, ਠੀਕ ਹੈ ਵੀਰੇ।
ਹਾਂ,
37,000 ਦੀ ਬਾਈ ਕਹਿੰਦਾ ਵੈੜ ਦੇ ਦਾਂਗੇ ਸੂਆ।
ਬਾਕੀ ਇੱਕ ਗੱਲ ਹੋਰ ਆ ਬਾਈ, ਹਾਈਟ ਨਾਰਮਲ ਆ ਬਾਈ ਹਨਾ।
ਹਾਂ, ਪਹਿਲੇ ਵਜਨ ਬਹੁਤ ਆ, ਹਾਈਟ ਨਾਰਮਲ ਆ।
ਹਾਂ, ਵਜਨ ਬਹੁਤ ਨਜਾਇਜ਼ ਆ।
ਸਹੀ ਗੱਲ ਆ ਜੀ।
ਅਗਲਾ ਕੋਲ ਆ ਕੇ ਕਹਦੇ ਬਾਈ ਵੀਡੀਓ 'ਚ ਵੱਡੀ ਲੱਗਦੀ ਆ, ਆਪਾਂ ਪਹਿਲਾਂ ਹੀ ਦੱਸੀ ਜਾਂਦੇ ਆ ਬਾਈ, ਅਗਲਾ ਆਪਣੇ ਤੋਂ ਅੰਦਾਜ਼ਾ ਲਾ ਲਵੇ, ਹਾਈਟ ਦੀ ਨਾਰਮਲ ਆ।
ਠੀਕ ਹੈ ਵੀਰੇ, ਹਾਈਟ ਦੀ ਨਾਰਮਲ ਆ, ਚੰਗੀ ਆ ਵੈੜ।
ਹਾਂਜੀ।
ਬਾਕੀ ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਚੱਲੂਗਾ ਜੀ। ਧੰਨਵਾਦ।